ਹੱਕ ਖੋਹਵਣ ਜੋ ਹੱਕਦਾਰਾਂ ਤੋਂ, ਕੀ ਆਸ ਹੈ ਉਸ ਸਰਕਾਰਾਂ ਤੋਂ। ਜਿੱਤ ਕੇ ਘਰਾਂ ਨੂੰ ਜਾਵਾਂਗੇ, ਡਰਦੇ ਨਾ ਕਦੇ ਵੀ ਹਾਰਾਂ ਤੋਂ। ਤੈਨੂੰ ਸਿਖਾ ਕੇ ਜਾਵਾਂਗੇ ਜੋ ਸਿੱਖਿਆ ਏ ਅਸੀਂ ਮਾਰਾਂ ਤੋਂ। ਅੱਗ ਨਾਲ ਖੇਡਣ ਪੰਜਾਬੀ, ਡਰਦੇ ਨਾ ਅਸੀਂ ਅੰਗਿਆਰਾਂ ਤੋਂ। ਤੂੰ ਅੱਖੀਂ ਧੂੰਆਂ ਪਾ ਡਰਾਵੇਂ, ਡਰਦੇ ਨਾ ਅਸੀਂ ਹਥਿਆਰਾਂ ਤੋਂ। ਕੁੱਲ ਦੁਨੀਆ ਦਾ ਢਿੱਡ ਭਰਦੇ, ਸਾਨੂੰ ਮਾਣ ਹੈ ਕਿਰਤਕਾਰਾਂ ਤੋਂ। ਅੱਛੇ ਦਿਨ ਦੇ ਲਾਰੇ ਲਾਏ, ਅੱਕੇ ਹਾਂ ਕੌਲ ਕਰਾਰਾਂ ਤੋਂ। ਸੱਚ ਨੂੰ ਜਿਹੜੇ ਝੂਠ ਦਿਖਾਵਣ, ਨਫ਼ਰਤ ਹੈ ਉਸ ਅਖ਼ਬਾਰਾਂ ਤੋਂ। ਆ ਲਾਡੀ ਇਤਿਹਾਸ ਰਚੀਏ, ਸਿੱਖਿਆ ਜੋ ਹੁਣ ਤੱਕ ਮਾਰਾਂ ਤੋਂ। ਆ ਲਾਡੀ ਇਤਿਹਾਸ ਰਚੀਏ, ਸਿੱਖਿਆ ਜੋ ਹੁਣ ਤੱਕ ਮਾਰਾਂ ਤੋਂ। ਸਿੱਖਿਆ ਜੋ ਹੁਣ ਤੱਕ ਮਾਰਾਂ ਤੋਂ, ਸਿੱਖਿਆ ਜੋ ਹੁਣ ਤੱਕ ਮਾਰਾਂ ਤੋਂ।